ਆ ਗਈ ਜੀ ਅੱਜ ਦੀ ਸਬਜ਼ੀ, ਤੇ ਇਹਨਾਂ ਨੇ ਕਸੇਤਾ ਇੱਥੇ ਰੱਖਤਾ, ਕਿਉਂਕਿ ਮੈਂ ਕਿਹਾ ਵੀ ਘਰੇ ਤਾਂ ਲੋੜ ਨਹੀਂ ਗੀ, ਖੀਰੇ ਰੱਖ ਲਏ ਥੋੜ੍ਹੇ ਜਿਹੇ, ਤੇ ਮੈਂ ਕਿਹਾ ਉੱਧਰਲੇ ਘਰੇ ਵਾਲਿਆਂ ਨੂੰ ਦੇ ਦਿਓ ਤੁਸੀਂ। ਵਿੱਚ ਖੀਰੇ ਆ, ਤੜਾ, ਟਮਾਟਰ ਆ, ਚੱਪਣ ਕੱਦੂ, ਭਿੰਡੀਆਂ, ਹਰੀਆਂ ਮਿਰਚਾਂ ਵੀ ਥੱਲੇ ਥੋੜ੍ਹੀਆਂ ਜਿਹੀਆਂ ਮੈਂ ਰੱਖ ਲਈਆਂ ਹਰੀਆਂ ਮਿਰਚਾਂ, ਕਿਉਂਕਿ ਮੈਂ ਤਾਂ ਘਰੇ ਨਹੀਂ ਮੁੱਕਦੀਆਂ, ਘਰੇ ਬੂਟੇ ਲੱਗੇ ਆ, ਉਹਦੇ ਵਿੱਚੋਂ ਤੋੜ ਲਈਦੀਆਂ। ਤੇ ਬਾਕੀ ਮੈਂ ਕਿਹਾ ਚਲੋ ਸਾਰੇ ਉਹਨਾਂ ਨੂੰ ਦੇ ਦਿਓ ਸਬਜ਼ੀ। ਇਹ ਬਹੁਤ ਵਧੀਆ ਚੀਜ਼ ਆ ਹਨਾ, ਭਿੰਡੀਆਂ ਤੇ ਫਲੀਆਂ।
ਇਹ ਚੀਜ਼ ਹੂੰ। ਇਹ ਤਾਂ ਇੱਕ ਮਿੰਟ ਲੱਗਦਾ।
ਐ ਇਕੱਠਿਆਂ ਦੋ ਵੀ ਪੈ ਸਕਦੇ ਕਿ ਇੱਕ ਇੱਕ ਹੀ?
ਲੋੜ ਕੀ ਆ?
ਹਾਂ, ਬਹੁਤ ਘੈਂਟ ਬਣੀ। ਆ ਗਿਆ।
ਆਹੀ name plate ਹੈ। ਇਹ ਆਨਲਾਈਨ ਆਰਡਰ ਕੀਤੀ ਸੀਗੀ ਆਪਾਂ।
ਹਾਂ।
ਤੇ ਵਧੀਆ, ਜਿਹੜਾ ਕੋਈ ਮਰਜ਼ੀ ਤੁਸੀਂ ਲਿਖਵਾ ਸਕਦੇ ਆ ਹਨਾ, ਕੁਛ ਵੀ ਬਾਹਰ ਲਾਉਣ ਵਾਸਤੇ ਜਾਂ ਕਮਰੇ 'ਚ ਲਾਉਣ ਵਾਸਤੇ ਕੋਈ name plate ਆ ਜਾਂ ਕੁਛ ਵੀ। ਸੋਲਰ ਵਾਲੀ ਆ ਇਹ, ਦਿਨੇ ਚਾਰਜ ਹੋਊ, ਸੋਲਰ ਸਿਸਟਮ ਆ। ਰਾਤ ਨੂੰ ਮੰਨ ਲਓ ਹਨੇਰਾ ਹੋ ਗਿਆ ਤੇ ਇਹਨੇ ਇਲੂਮੀਨੇਟ ਕਰਨਾ
ਹਮ।
ਇਹ ਜਗ੍ਹਾ ਨਹੀਂ ਹਨੇਰੇ।
ਆਪਾਂ ਲਿਖਾਇਆ ਸਿਵਿਆ ਨਿਵਾਸ ਤੇ
ਇਹ ਆਪਾਂ ਦਾ ਲਿਖਾਇਆ ਸੀ ਵੀ ਨਿਵਾਸ ਘਰ ਨੰਬਰ, ਕੁਛ ਵੀ ਲਿਖਾ ਸਕਦੇ ਆ।
ਘਰ ਨੰਬਰ ਖੰਡਾ ਬਣਾ। ਬਹੁਤ ਵਧੀਆ।
ਤੇ ਜੇ ਕਿਸੇ ਨੂੰ ਇਹ ਬਣਵਾਉਣੀ ਹੋਵੇ ਤਾਂ ਲਿੰਕ ਥੱਲੇ ਵੀਡੀਓ ਦੇ ਸ਼ੇਅਰ ਕਰ ਦਿਆਂਗੇ, ਆਰਡਰ ਕਰਕੇ ਬਣਾ ਸਕਦੇ ਆ ਕੁਛ ਵੀ ਇਸ ਤਰ੍ਹਾਂ ਦੀ ਵੀ। ਓਕੇ।
ਓਕੇ। ਹੁਣ ਲੱਗੇ ਆ ਨੰਬਰ ਪਲੇਟ ਲਾਉਣ।
ਪੈਸੇ ਵਾਹਵਾ ਲੈ ਗਈ ਉਹ।
नहीं, हाँ जी, मैं आप देख रहा हूँ, मैं लिखूं सीबिया निवास।
ਤੂੰ ਕੀ ਆਰਡਰ ਕਰਾਉਣਾ?
ਕੁਛ ਵੀ।
ਕਿਉਂ ਸਿਵਿਆ ਨਿਵਾਸ ਕਾਹਦਾ ਲਿਖਿਆ?
ਕਿਉਂ ਨੇਮ?
ਆ ਇੱਥੇ ਨੇਮ ਲਿਖੇ ਤਾਂ ਹੋਇਆ।
ਇਹਨੂੰ ਲਿਖਾ ਔਨ ਕਰ।
ਇੱਥੇ ਫਿਰ ਕੌਣ ਦੇਖਦਾ?
ਆ ਇੱਥੇ ਦਿਖਦੇ ਵੀ ਨਹੀਂ। ਹਾਂ, ਸਿਵਿਆ ਨਿਵਾਸ ਲਿਖ ਦੀ।
ਕਿੱਥੇ ਲੱਗੇ?
ਇਹ ਪਿੱਛੋਂ ਲੱਗਦੀ ਹੈ।
ਨਹੀਂ ਨਹੀਂ,
ਉੱਤੇ ਹੀ ਲਾਓ।
ਤਾਂ ਲਾਓ।
ਜਿੱਥੇ ਪਹਿਲਾਂ ਮਾਮਲੇ ਰੱਖੀ ਸੀ।
ਉਹ ਪਲੇਨ ਹੀ ਇੱਥੇ ਲਾ।
ਜਾਂ ਵਿਚਾਲੇ ਲਾ ਦੋ। ਦੋਨਾਂ ਬਾਹਰ।
ਪਰੇ ਨੂੰ ਕਰ।
ਨਾ।
ਮੰਮਾ, ਤੁਸੀਂ ਫੇਰ ਥੱਲੇ ਆਉਣਾ, ਵੀਡੀਓ ਬਣਾਉ।
ਇੱਥੇ ਵੀ ਸਹੀ ਲੱਗੂ। ਇੱਥੇ ਸਹੀ ਲੱਗੂ। ਆਹ ਸਹੀ ਹੈ।
ਕਹਿੰਦੇ ਤੂੰ ਚੱਲ ਇੰਨੀ ਰਾਤ ਨੂੰ ਵੀ ਗੱਡੀਆਂ ਲੰਘ ਗਈਆਂ ਨੇ।
ਇੱਥੇ ਸਹੀ ਹੈ।
ਸਾਨੂੰ ਪੈਨਸਲ ਲੈ ਕੇ ਆ। ਨਿਸ਼ਾਨਾ।
ਪੈਨਸਲ ਹੈ ਨਹੀਂ ਮੇਰੇ ਕੋਲ।
ਮੈਂ ਕਿ ਲੈ ਕੇ
ਪੈਨਸਲ ਦੇ ਦੇ ਪੁੱਤ।
ਬ్రో,
ਓਏ ਕੁੜੀਏ,
ਮੈਂ ਕੁੜੀ ਮੈਨੂੰ ਕਹਿੰਦਾ ਸੀ ਪੁੱਤ ਤੂੰ ਡਿੱਗ ਪੈਣਾ ਸੀ, ਤਿਲਕ ਗਿਆ ਇੱਥੋਂ।
ਹਾਂ।
ਇਹ ਮੈਨੂੰ ਲੱਗਦਾ ਉਦੋਂ ਦਾ ਤੇਲ ਆ ਜਦੋਂ ਸਭ ਤੇਰੇ ਆਏ ਤੋਂ ਚੋਇਆ ਸੀ। ਨਹੀਂ, ਪਰ ਪੋਚਾ ਤਾਂ ਰੋਜ਼ ਲਾਈ।
ਲੈਵਲ ਰੋਜ਼।
ਕਾਹ ਤੋਂ?
ਪਤਾ ਆਪਣੀ ਬੈਲ ਸੌਂਦੀ ਘੱਟ ਆ।
ਕੁੜੀ।
ਮੈਨੂੰ ਕੈਮਰੇ 'ਚ ਵੀ ਸੁਣਦੀ ਹੁੰਦੀ ਆਪਣੀ ਬਿੱਲ।
ਓਹੋ, ਬੈਲ ਮਾਰੀ ਆਪਾਂ ਸਾਰੇ ਹੁਣ।
ਬੈਕ ਪੈਨਸਲ।
ਨਾ, ਉਹ ਨਹੀਂ ਹੈਗੀ ਮੇਰੇ ਕੋਲ।
ਵੀ ਪਿੱਛੋਂ ਦੂਰੋਂ ਵੇਖੀ ਲੈਵਲ ਚ।
ਉਹ ਕਰੀ ਜਾਂਦੇ। ਹਾਂ, ਲੈਵਲ ਚ।
ਬਾਬਾ।
ਸਹੀ ਹੈ ਇੱਥੇ, ਮਾੜਾ ਜਿਹਾ ਦੂਰੋਂ ਵੇਖੋਗਾ।
ਮੈਂ ਵੇਖਨੀ ਇਹਨਾਂ ਨੂੰ, ਨਿਆਣਿਆਂ ਨੂੰ ਕੀ ਪਤਾ।
ਅੱਛਾ, ਹੋਰ ਫੇਰ?
ਹਾਂ, ਕਹਿੰਦੇ ਵੀਡੀਓ ਬਣਾ ਮਿਲਦੀਆਂ ਦੀ। ਉਹ ਬੱਸ ਵਾਲਾ
ਬੱਸ ਵਾਲਾ ਵੀ ਖੜਾ ਚੱਕ ਕੇ।
ਚੱਲਦੀ ਚੱਲਦੀ।
ਰਾਜਕੁਮਾਰ ਦਾ ਹੱਥ ਗਿਆ।
ਅੱਛਾ, ਸ਼ਾਨੋ ਦਾ ਕੰਮ ਲਿਆ, ਤੁਹਾਡੇ ਏਡੇ ਪੱਤੇ ਤੋਂ ਹੀ ਏਡੇ ਛੋਟੇ ਰਹਿ ਗਏ।
ਤੇ ਹੋਰ।
ਆਰੇ ਪਾਪਾ ਨੇ ਜਿੱਥੇ ਨਿਸ਼ਾਨ ਲਾਇਆ।
ਗੁੱਡ।
ਹਾਂ, ਨਾ ਉੱਚਾ ਪਾਪਾ ਤੋਂ। ਇਹ ਗੁਰਪ੍ਰੀਤ ਤੋਂ ਵੀ ਉੱਚਾ ਵਾ।
ਸਹੀ ਆ।
ਇਹਦੇ ਵਿੱਚ ਹੀ ਹੁੰਦੇ ਆ ਕਿੱਲ ਕਿੱਲ, ਦੂਰੀ ਵੱਲ ਲਾਉਣੇ ਪੈਣੇ, ਮੈਂ ਕਿਹਾ ਨਹੀਂ।
ਨਹੀਂ ਬਾਈ, ਇਹਦੇ ਨਾਲ ਮਗਰੋਂ ਵਾਈਟ ਲੱਗ ਜਾਂਦਾ ਨਾ ਫੇਰ ਇਹ ਜ਼ਿਆਦਾ ਦਿਸਣਾ ਆ।
ਢਿੱਡੇ ਥੱਲੇ ਆ।
ਉਹਨਾਂ ਉਹ ਵਾਈਟ ਇਹਦੇ ਪਿੱਛੇ।
ਆਹ ਲਾਏ ਸੀਗੇ ਗਮਲੇ 'ਚ ਫੁੱਲ ਜਿਹੜੇ, ਇਹ ਰਾਤ ਨੂੰ ਖਿੜਦੇ ਆ। ਬਸ ਹੁਣ ਜਿਵੇਂ ਜਿਵੇਂ ਦਿਨ ਚੜ੍ਹੀ ਜਾਣਾ, ਇਹਨਾਂ ਨੇ ਮੁਰਝਾ ਜਾਣਾ ਤੇ ਸ਼ਾਮ ਨੂੰ 6 ਵਜੇ ਤੋਂ ਬਾਅਦ ਖਿੜਨ ਲੱਗ ਜਾਂਦੇ। ਜਿਵੇਂ ਰਾਤ ਦੀ ਰਾਣੀ ਹੁੰਦੀ ਆ, ਉਵੇਂ ਆ ਇਹ ਬੂਟਾ। ਦੋ, ਇੱਕ ਇੱਧਰ ਲੱਗਾ, ਇੱਕ ਇਹ 'ਚ ਲੱਗਾ ਗਮਲੇ 'ਚ। ਤੇ ਆਪਣਾ ਸਾਗ ਦਾ ਜਿਹੜੀ ਵੱਲ ਸੀਗੀ, ਇਹ ਵੀ ਬਹੁਤ ਹੋ ਗਈ, ਤੁਰ ਪਈ ਆ। ਤੇ ਹੁਣ ਇੱਕ ਵਾਰੀ ਆਪਾਂ ਧਰ ਲਾਂਗੇ ਸਾਗ।